ਬਿੱਲੂ, ਓ ਬਿੱਲੂ।
ਉਹ ਖੜ ਜਾ ਤਾਂ।
ਮੈਂ ਤੈਨੂੰ ਐਂ ਕਹਿੰਦਾ ਸੀ, ਟਾਈਮ ਬਾਹਲਾ ਹੋ ਗਿਆ ਹੁਣ।
ਉਹ ਖੜ ਜਾ, ਗੱਲ ਕਰ ਲੈ ਤੂੰ ਪਰਾਂ।
ਕਰ ਲੈ ਗੱਲ, ਮੈਂ ਤਾਂ
ਤੇ ਮੇਰਾ ਵੀ ਨਹੀਂ ਕੀਤਾ।
ਨਾ, ਚੱਲ ਪੈਸੇ ਦੇ ਮੈਨੂੰ, 3000 ਰੁਪਏ ਦੇ।
ਪੈਸੇ?
ਪੇਮੈਂਟ ਕਰ ਮੈਨੂੰ, ਹਾਂ।
ਪੈਸੇ ਤਾਂ ਪਰ ਮੇਰੇ ਕੋਲ ਤਾਂ ਕੁਛ ਨਹੀਂ, ਉਹਦੇ ਕੋਲ ਹੀ ਸੀ ਸਾਰਾ।
ਲੈ, ਉਹਦੇ ਕੋਲ ਸੀ?
ਹੋਰ। ਤੂੰ ਉਹਦੇ ਨੂੰ ਦੇ ਦੇ, ਕੁਛ ਨਹੀਂ ਹੁੰਦਾ।
ਚੱਲ ਭੇਜ ਦੇ, ਇੱਕ ਵਾਰ ਕਰ ਲੂੰ ਫਿਰ ਮੈਂ।
ਹੈਲੋ।
ਇੱਕ ਵਾਰੀ ਕਰਨ ਦਊਂ ਪਰ ਮੈਂ।
ਕਿਵੇਂ ਕਿ ਬਣ ਗਿਆ ਮੂਡ? ਮੇਰਾ ਤਾਂ ਮੂਡ ਬਣ ਗਿਆ ਉਹ।
ਛੇੜੀਂ ਨਾ ਚੰਗਾ ਜਾ।
ਅੱਜ ਤਾਂ ਮੇਰੀ ਆ ਹੁਣ ਤਾਂ ਕੰਜ ਦੇ। ਆ ਜਾ, ਪਾ ਲੈ ਬਾਂਹ ਚ ਬਾਂਹ। ਆ ਕਮ ਹਰ, ਕਮ ਹਰ ਆ। ਆ ਜਾ, ਬੈੱਡਾਂ ਤੇ ਪੈ ਜਾ। ਛੋੜ ਕੇ ਡਰਦੀ ਨਾ। ਆ ਖੜਤਾ ਜਾ, ਸੌ ਜਾ, ਜੇ ਤਾਂ ਸਰੀਰ ਹੀ ਹੁਣ ਬਣਿਆ ਸੀ। ਐ ਚ ਨਹੀਂ ਕਹਿੰਦਾ, ਅਜੇ ਤਾਂ ਸਰੂਰ ਹੀ ਹੁਣ ਆਇਆ ਸੀ। ਓ ਬਿੱਲੂ।
ਕੀ ਪਤਾ ਭੱਜ ਕੱਢ ਲਈ।
ਉਹ ਭੱਜ ਗਈ ਯਾਰ।
ਤੂੰ ਭੈਣ ਦਾ ਪਸੰਦ ਕੀ ਕੀਤਾ?
ਮੈਂ ਕੀ ਕਰਿਆ?
ਕੀ ਹੋ ਗਿਆ?
ਕੁਝ ਨਹੀਂ ਹੋਇਆ, ਅੰਦਰ ਆਪਣੀ ਲਿਆ ਦੋ। ਮੈਂ ਨਹੀਂ, ਮੈਨੂੰ ਤਾਂ 3000 ਦੀ ਵੀ ਲੋੜ ਹੈਗੀ, ਬਸ ਮੈਂ ਤਾਂ ਘਰੇ ਜਾਂਦੀ ਆ।
ਉਹ ਕੀ ਹੋ ਗਿਆ? ਹੋ ਕੀ ਗਿਆ?
ਮੈਂ ਨਹੀਂ, ਬਸ ਮੈਂ ਤਾਂ ਘਰੇ ਜਾਂਦੀ, ਮੈਨੂੰ ਤਾਂ 3000 ਦੀ ਵੀ ਲੋੜ ਹੈਗੀ।
ਹੋ ਕੀ ਗਿਆ?
ਗੱਲ ਤਾਂ ਸੁਣ, ਕੀ ਹੋ ਗਿਆ?
ਉਹ ਰੋਟੀ ਟੁੱਕ ਖਾ ਕੇ ਬੈਠ ਪੁੱਤ। ਰੋਟੀ ਟੁੱਕ।
ਦੂਜੇ ਪਾਸੇ ਤਾਂ ਚੱਕਤਾ।
ਓਏ, ਜਾ ਖਾ।
ਧੱਕਾ ਵਾਲਾ ਕਰਦਾ ਤਾਂ ਮੈਂ ਨਹੀਂ ਕਰਦੀ, ਬਸ ਮੈਂ ਜਾਂਦੀ ਹਾਂ ਘਰੇ।
ਧੱਕਾ ਕੀ ਕਰਕੇ?
ਨਾ, ਬਸ ਮੈਂ ਨਹੀਂ।
ਮੇਰੀ ਗੱਲ ਸੁਣ, ਹੈਲੋ। ਪੈਸੇ ਲੈ ਲੈ 5000।
ਨਾ, ਬਸ ਮੈਂ ਤਾਂ ਨਹੀਂ ਲੈਂਦੀ ਹੁੰਦੀ, 5000 ਦੀ ਵੀ ਨੀ ਲੋੜ ਹੈਗੀ ਮੈਨੂੰ ਤਾਂ।
ਬਹਿ ਜਾ।
ਗੋਲੀਆਂ ਖਾਧੀਆਂ ਸੀ ਪੰਜ।
ਮੈਂ ਨਹੀਂ ਲੈਂਦੀ ਪੈਸੇ, ਬਸ ਮੈਂ ਨਹੀਂ ਬਸ।
ਆਹੋ, ਤੈਨੂੰ ਕੀ ਹੋ ਗਿਆ?
ਹੋਇਆ ਕੀ ਹੈ? ਆਹੋ। ਆਹੋ।
ਆਹ ਭੈਣ ਦੇ ਯਾਰ ਨੇ ਪਤਾ ਨਹੀਂ ਤੇ ਥੁੱਕ ਵੀ ਨਹੀਂ ਲਾਇਆ। ਇਦੂੰ ਮੁੜ ਕੇ ਨਹੀਂ ਕਹਿੰਦਾ ਜੁਗਾੜ ਦਾ, ਪਾੜ ਕੇ ਰੱਖਤੀ, ਉਹ ਵੀ ਭੱਜ ਗਈ। ਨਾ ਉਹਦੇ ਕੰਮ ਦਾ ਰਿਹਾ, ਨਾ ਉਹਦੇ ਦਾ ਰਿਹਾ। ਲੁੱਚੀ ਤੀਵੀਂ ਨਾ ਹੋਏ, ਹਾਏ ਓਏ। ਮਾਰਤਾ ਉਹ ਰੱਬਾ, ਇਦੂੰ ਮੁੜ ਕੇ ਨਹੀਂ ਕਹਿੰਦਾ ਜੁਗਾੜ ਦਾ ਓਏ।